ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਰੀਲ ਵੀ ਬਹੁਤ ਹੀ ਇੰਟਰਸਟਿੰਗ ਹੋਏਗੀ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਇਸ ਨੂੰ ਜ਼ਰੂਰ ਪਸੰਦ ਕਰੋਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਲਾਈਕ ਕਰੋ ਜਾਂ ਨਾ ਕਰੋ, it credit goes to you. ਦੋਸਤੋ, ਪਿਆਰ, ਮੁਹੱਬਤ, ਇਸ਼ਕ ਨੂੰ ਇਬਾਦਤ ਦਾ ਨਾਂ ਦਿੱਤਾ ਗਿਆ ਹੈ, ਪੂਜਾ ਦਾ ਨਾਂ ਦਿੱਤਾ ਗਿਆ ਹੈ ਔਰ ਜਿਨ੍ਹਾਂ ਨੇ ਪਿਆਰ ਕੀਤਾ ਹੈ ਉਹ ਮਹਾਨ ਹੋ ਗਏ। ਕਹਿੰਦੇ ਹਨ ਕਿ ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਇੱਕ ਵੱਖਰੀ ਜਿਹੀ ਇੱਕ ਥਾਂ ਹੋਵੇ, ਯਾਨੀ ਕਿ ਇੱਕ ਮਿੱਕ ਹੋਣ ਦੀ ਗੱਲ ਕਰਦੇ ਹਾਂ। ਉਹ ਕਹਿੰਦੇ ਕਿ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਹੀ ਰਾਂਝਾ ਹੋਈ, ਆਖੋ ਨੀ ਮੈਨੂੰ ਦੀਦੋ ਰਾਂਝਾ, ਮੈਨੂੰ ਹੀਰ ਨਾ ਆਖੋ ਕੋਈ। ਪਿਆਰ, ਮੁਹੱਬਤ, ਇਸ਼ਕ ਦੀ ਗੱਲ ਆ। ਔਰ ਮੈਨੂੰ ਇੱਕ ਦ੍ਰਿਸ਼ਟਾਂਤ ਯਾਦ ਆ ਗਿਆ। ਭਗਵਾਨ ਕ੍ਰਿਸ਼ਨ ਤੇ ਰਾਧਾ ਜੀ ਬੈਠੇ ਸਨ ਤਾਂ ਭਗਵਾਨ ਕ੍ਰਿਸ਼ਨ ਜੀ ਨੇ ਮਿੱਟੀ ਲੈ ਕੇ ਉਸ ਦੀਆਂ ਛੋਟੀਆਂ-ਛੋਟੀਆਂ ਆਕ੍ਰਿਤੀਆਂ ਬਣਾਈਆਂ ਔਰ ਰਾਧਾ ਜੀ ਨੂੰ ਕਹਿੰਦੇ ਕਿ ਦੇਖੋ, ਇਹ ਇੱਕ ਮੇਰੀ ਆਕ੍ਰਿਤੀ ਹੈ, ਇੱਕ ਤੇਰੀ ਆਕ੍ਰਿਤੀ ਹੈ, ਤੈਨੂੰ ਪਸੰਦ ਹੈ ਤੇਰੀ ਇਹ ਮੂਰਤੀ? ਤਾਂ ਰਾਧਾ ਜੀ ਕਹਿੰਦੇ ਨਹੀਂ। ਭਗਵਾਨ ਕ੍ਰਿਸ਼ਨ ਨੇ ਫਿਰ ਉਹਨਾਂ ਨੂੰ ਤੋੜ ਕੇ ਫਿਰ ਮਿੱਟੀ ਬਣਾ ਲਈ, ਮਿੱਟੀ ਦੇ ਵਿੱਚ ਫਿਰ ਪਾਣੀ ਪਾ ਕੇ ਫਿਰ ਉਹਨਾਂ ਨੂੰ ਬਣਾਇਆ ਔਰ ਫਿਰ ਦੋ ਮੂਰਤੀਆਂ ਬਣਾਈਆਂ ਔਰ ਕਿਹਾ ਕਿ ਆਹ ਇਹਦੇ ਵਿੱਚ ਹੁਣ ਤੇਰੀ ਆਹ ਜਿਹੜੀ ਮੂਰਤੀ ਆ ਇਹ ਬੈਟਰ ਆ, ਤੈਨੂੰ ਚੰਗੀ ਲੱਗਦੀ ਆ? ਤਾਂ ਰਾਧਾ ਜੀ ਕਹਿੰਦੇ ਨਹੀਂ, ਇਸ ਤੋਂ ਵੀ ਵਧੀਆ ਬਣਾ ਕੇ ਦਿਖਾਓ। ਤਾਂ ਇਹ ਕਿਰਿਆ ਚੱਲਦੀ ਰਹੀ। ਭਗਵਾਨ ਕ੍ਰਿਸ਼ਨ ਕਹਿੰਦੇ ਕਿ ਤੂੰ ਕੀ ਕਰ ਰਹੀ ਆ? ਕਿ ਮੈਂ ਤੇ ਆਪਣੀ ਬਹੁਤ ਕੋਸ਼ਿਸ਼ ਕਰਕੇ ਬਹੁਤ ਵਧੀਆ ਢੰਗ ਦੇ ਨਾਲ ਤੇਰੀ ਮੂਰਤ ਬਣਾ ਕੇ ਤੈਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰਦਾ, ਤੈਨੂੰ ਫਿਰ ਪਸੰਦ ਨਹੀਂ ਆਉਂਦੀ। ਤਾਂ ਰਾਧਾ ਜੀ ਕਹਿੰਦੇ ਮੈਨੂੰ ਤੇਰਾ ਇਹ ਪ੍ਰੋਸੈਸ ਚੰਗਾ ਲੱਗਦਾ, ਇਹ ਜੋ ਤੂੰ ਕਰ ਰਿਹਾ ਨਾ ਇਹ ਕਿਰਿਆ, ਇਹ ਮੈਨੂੰ ਚੰਗੀ ਲੱਗਦੀ ਹੈ। ਖਾਸ ਤੌਰ ਤੇ ਇਹ ਜਦੋਂ ਤੂੰ ਦੋ ਮੂਰਤੀਆਂ ਨੂੰ ਆਪਸ ਵਿੱਚ ਫਿਰ ਇਕੱਠੀਆਂ ਕਰਕੇ ਇੱਕ ਬਣਾ ਦਿੰਦਾ ਹੈ, that's what I like it. ਇਹਦੇ ਵਿੱਚ ਹੀ ਮੈਨੂੰ ਆਨੰਦ ਮਿਲਦਾ ਹੈ। ਇਹੀ ਇੱਕ ਮੇਰੇ ਲਈ ਪ੍ਰੇਰਨਾ, ਪਿਆਰ, ਇਸ਼ਕ ਦਾ ਇੱਕ ਮੇਰੇ ਲਈ ਇੱਕ ਸਬੂਤ ਹੈ, ਇੱਕ ਰਾਹਤ ਹੈ, ਇੱਕ ਇੰਜੋਇਮੈਂਟ ਹੈ। ਸੋ ਪਿਆਰ ਕੀ ਹੈ? ਇੱਕ ਮਿੱਕ ਹੋ ਜਾਣਾ, ਆਪਸ ਵਿੱਚ ਇਹੋ ਜਿਹਾ ਪ੍ਰੋਸੈਸ ਹੋਣਾ ਕਿ ਫਿਰ ਕੋਈ ਫਰਕ ਹੀ ਨਾ ਹੋਵੇ। ਸੋ ਇੱਕ ਐਗਜ਼ਾਮਪਲ ਹੋ ਰਿਹਾ, ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਹੋ ਰਿਹਾ ਕਿ ਭਗਵਾਨ ਸ਼ਿਵ ਜੀ ਨੇ ਅੱਧਾ ਹਿੱਸਾ ਜੋ ਹੈ ਉਹ ਪਾਰਵਤੀ ਦਾ ਹੈ, ਅੱਧਾ ਹਿੱਸਾ ਭਗਵਾਨ ਸ਼ਿਵ ਦਾ ਹੈ, ਅਰਧਾਂਗਣੀ, ਅੱਧਾ ਹਿੱਸਾ। ਸੋ ਪਿਆਰ ਕੀ ਹੈ? ਇੱਕ ਦੂਜੇ ਨੂੰ ਆਪਸ ਵਿੱਚ ਮਿਲਾਉਣਾ। ਇਸੇ ਕਰਕੇ ਪਿਆਰ ਨੂੰ ਜਿਹੜਾ ਹੈ ਪੂਜਾ ਕਿਹਾ ਗਿਆ ਹੈ ਔਰ ਪਿਆਰ ਕਰਨ ਵਾਲਿਆਂ ਨੂੰ ਉਹ ਕੌਣ ਹੋ ਗਏ? ਮਹਾਨ ਹੋ ਗਏ। ਰਾਧਾ ਜੀ ਰੁਕਮਣੀ ਜੀ ਤੋਂ ਮਹਾਨ ਹਨ, ਕਿਉਂਕਿ ਰਾਧਾ ਜੀ ਦਾ ਪਹਿਲਾ ਨਾਂ ਲਿਆ ਜਾਂਦਾ ਹੈ ਔਰ ਕ੍ਰਿਸ਼ਨ ਮਹਾਰਾਜ ਦਾ ਬਾਅਦ 'ਚ। ਸੋ ਜੇ ਕ੍ਰਿਸ਼ਨ ਜੀ ਦੀ ਪੂਜਾ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਰਾਧਾ ਜੀ ਨੂੰ ਧਿਆਇਆ ਜਾਂਦਾ ਹੈ, ਰਾਧਾ ਕ੍ਰਿਸ਼ਨ ਕਿਹਾ ਜਾਂਦਾ ਹੈ। ਸੋ ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਪਿਆਰ ਕਰੋ, ਪਿਆਰ ਫੈਲਾਓ ਔਰ ਜਿਹੜਾ ਮੁਹੱਬਤ ਤੇ ਇਸ਼ਕ ਸਾਰੀ ਦੁਨੀਆ ਦੇ ਵਿੱਚ ਹੋਵੇਗਾ ਤਾਂ ਦੁਨੀਆ ਵਿੱਚ ਸੁੱਖ ਹੋਵੇਗਾ, ਸ਼ਾਂਤੀ ਹੋਵੇਗੀ, ਪ੍ਰਗਤੀ ਹੋਵੇਗੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ।